ਬਾਈ ਤੇਈ ਮਈ ਦੀ ਰਾਤ ਨੂੰ ਦੋ ਦੋ ਵਜੇ ਦੇ ਕਰੀਬ ਪੁਲਿਸ ਨੇ, ਜਾਣੀ ਕਾਫੀ ਵੱਡੀ ਮਾਤਰਾ ਦੇ ਵਿੱਚ ਪੁਲਿਸ ਸੀ, ਤੇ ਉਹਨਾਂ ਨੇ ਘਰ ਨੂੰ ਆ ਕੇ ਜਾਣੀ ਘੇਰਾ ਪਹਿਲਾਂ ਪਾਇਆ, ਫਿਰ ਜਾਣੀ ਬਾਅਦ ਵਿੱਚ ਜਾਣੀ ਉਹਨਾਂ ਨੇ ਕੋਈ ਵੀ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ, ਕੋਈ ਵੀ ਗੱਲ ਪੁੱਛਣ ਦਾ ਜਾਂ ਦੱਸਣ ਦਾ ਉਹਨਾਂ ਨੇ ਕੁਛ ਵੀ ਜਾਣੀ ਸਮਾਂ ਹੀ ਨਹੀਂ ਦਿੱਤਾ। ਬਸ ਖਿੱਚੋ ਧੂਈ ਦੇ ਵਿੱਚ ਚਲੋ ਚਲੋ। ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਉਹਨਾਂ ਦੀਆਂ ਲਿਖੀਆਂ ਪੁਸਤਕਾਂ, ਜੇਲ੍ਹ ਚਿੱਠੀਆਂ ਤੇ ਹੋਰ ਪੁਸਤਕਾਂ ਉਹਨਾਂ ਦੀਆਂ, ਉਹਨਾਂ ਨੂੰ ਆਧਾਰ ਬਣਾ ਕੇ ਮੇਰੇ ਤੇ ਪਰਚਾ ਕੀਤਾ ਗਿਆ ਸੀ ਵੀ ਗੈਰ ਕਾਨੂੰਨੀ ਲਿਟਰੇਚਰ ਰੱਖਣ ਦਾ। ਸੋ ਇਸੇ ਸਮੇਂ ਦੇ ਦੌਰਾਨ ਫਿਰ ਆਪਣੇ Sikh Relief ਵਾਲੇ ਭਾਈ ਸਰਦਾਰ ਬਲਬੀਰ ਸਿੰਘ ਜੀ ਬੈਂਸ, ਉਹਨਾਂ ਨੇ ਜੋ ਕਾਫੀ ਉੱਦਮ ਕੀਤਾ, ਹਿੰਮਤ ਕੀਤੀ ਤੇ ਉਹਨਾਂ ਨੇ ਪਰਿਵਾਰ ਦੇ ਨਾਲ ਸੰਪਰਕ ਬਣਾਇਆ। ਪੁਲਿਸ ਵੱਲੋਂ ਜਾਂ ਏਜੰਸੀਆਂ ਵੱਲੋਂ ਇਹ ਧਾਰ ਹੀ ਲਿਆ ਗਿਆ ਸੀ ਇਸ ਕੇਸ ਨੂੰ, ਜਾਣੀ ਪਹਿਲੇ ਦਿਨ ਤੋਂ ਹੀ ਇੰਨਾ ਕੁ ਜਾਣੀ ਕੰਪਲੀਕੇਟਡ ਕਰ ਦਿੱਤਾ ਸੀ ਵੀ ਇਸ ਕੇਸ ਨੂੰ ਉਲਝਾ ਕੇ ਰੱਖਣਾ ਆ। ਸਿਰਫ ਇੱਕ ਮਹਿਜ ਕਿਤਾਬਾਂ ਦੇ ਆਧਾਰ ਤੇ ਪੁਲਿਸ ਦੇ ਦਬਾਅ ਜਾਂ ਏਜੰਸੀਆਂ ਦੇ ਦਬਾਅ ਦੇ ਹੇਠ ਇਸ ਕੇਸ ਦੇ ਵਿੱਚ ਬਹੁਤ ਹੀ ਜਾਣੀ ਇੱਕ ਹੈਰਾਨ ਕਰਨ ਵਾਲਾ ਤੇ ਬੜਾ ਹੀ ਅਚੰਭੇ ਵਾਲਾ ਜਾਣੀ ਫੈਸਲਾ ਆਇਆ। ਤੀਹ ਤੀਹ ਸਾਲ ਦੀ ਸਜ਼ਾ ਸੁਣਾਈ ਜਾ ਰਹੀ ਆ, ਤਾਂ ਉਹ ਬੜਾ ਹੀ ਜਾਣੀ ਇੱਕ ਸਿੱਖ ਸੰਸਥਾਵਾਂ ਵੱਲੋਂ ਵੀ ਜਾਣੀ ਹਾਅ ਦਾ ਨਾਅਰਾ ਮਾਰਿਆ ਗਿਆ, ਰੋਸ ਪ੍ਰਗਟ ਕੀਤਾ ਗਿਆ। ਇੱਥੇ ਨਵਾਂ ਸ਼ਹਿਰ ਕੋਰਟ ਦੇ ਵਿੱਚ ਲਗਾਤਾਰ ਰੋਸ ਪ੍ਰਦਰਸ਼ਨ, ਧਰਨੇ ਕੀਤੇ ਗਏ, ਮੁਜ਼ਾਹਰੇ ਕੀਤੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਜੀ ਪਿੰਡ ਪੱਲੀਆਂ ਖੁਰਦ, ਜੋ ਕਿ ਨਵਾਂ ਸ਼ਹਿਰ ਦੇ ਲਾਗੇ ਆ। ਇੱਥੇ ਇੱਕ ਪੰਜਾਬ 'ਚ ਅਜੀਬੋ ਗਰੀਬ ਘਟਨਾ ਹੋਈ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ। ਇੱਕ ਪਰਚਾ ਦਰਜ ਹੁੰਦਾ ਹੈ ਧਾਰਮਿਕ ਪੁਸਤਕਾਂ, ਜੋ ਕਿ ਭਾਈ ਰਣਧੀਰ ਸਿੰਘ ਅਖੰਡ ਕੀਰਤਨੀ ਜਥੇ ਦੇ ਜੋ ਮੋਢੀ ਸਨ, ਉਹਨਾਂ ਵੱਲੋਂ ਲਿਖੀਆਂ ਕਿਤਾਬਾਂ ਇਸ ਨੌਜਵਾਨ ਦੇ ਘਰੋਂ ਫੜੀਆਂ ਗਈਆਂ। ਇਹ ਦੱਸ ਕੇ ਪੁਲਿਸ ਨੇ ਇੱਕ ਪਰਚਾ ਦਰਜ ਕੀਤਾ, ਜਿਸ ਦੇ ਵਿੱਚ ਨਵਾਂ ਸ਼ਹਿਰ ਦੀ ਅਦਾਲਤ ਵੱਲੋਂ ਇਸ ਸੈਕਸ਼ਨਾਂ ਦੇ ਤਹਿਤ ਇੱਕ ਸੌ ਇੱਕੀ, ਇੱਕ ਸੌ ਇੱਕੀ ਏ ਦੇ ਵਿੱਚ ਵੀਹ ਸਾਲ ਤੇ ਦਸ ਸਾਲ ਯੂ ਏ ਪੀ ਏ ਦੇ ਵਿੱਚ ਇੱਦਾਂ ਸਜ਼ਾ ਸੁਣਾ ਕੇ ਤੀਹ ਸਾਲ ਦੇ ਕਰੀਬ ਜਿਹੜੀ ਸਜ਼ਾ ਸੀ ਇਹ ਕੀਤੀ ਗਈ ਸੀ। ਅੱਜ ਅਸੀਂ ਉਸ ਨੌਜਵਾਨ ਨੂੰ ਮਿਲਣ ਆਏ ਹਾਂ ਜੋ ਕਿ ਜ਼ਮਾਨਤ ਤੇ ਹੁਣ ਆਇਆ ਹੋਇਆ, ਤੇ ਅੱਜ ਅਸੀਂ ਉਹਨਾਂ ਨਾਲ ਆਪ ਜੀ ਦੀ ਮੁਲਾਕਾਤ ਕਰਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਵਿੰਦਰ ਸਿੰਘ ਉਰਫ ਮਿੱਠਾ ਸਿੰਘ। ਮੈਂ ਤਕਰੀਬਨ ਸਾਢੇ ਛੇ ਸਾਲ ਦੇ ਸਮਾਂ ਨਾਭਾ ਜੇਲ੍ਹ ਦੇ ਵਿੱਚ ਲਗਾਤਾਰ ਰਿਹਾ ਹਾਂ ਅਤੇ ਮੇਰੇ 'ਤੇ ਪਹਿਲਾ ਪਰਚਾ ਦੋ ਹਜ਼ਾਰ ਸੋਲਾਂ ਦੇ ਵਿੱਚ ਮਈ ਮਹੀਨੇ ਥਾਣਾ ਰਾਹੋਂ ਦੀ ਪੁਲਿਸ ਵੱਲੋਂ ਕੀਤਾ ਗਿਆ ਸੀ ਅਤੇ ਜਿਸ ਦੇ ਵਿੱਚ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਉਹਨਾਂ ਦੀਆਂ ਲਿਖੀਆਂ ਪੁਸਤਕਾਂ ਜੋ ਧਾਰਮਿਕ ਪੁਸਤਕਾਂ ਨੇ ਅਤੇ ਉਹਨਾਂ ਦੀ ਖੁਦ ਦੀ ਜੀਵਨੀ, ਜੇਲ੍ਹ ਚਿੱਠੀਆਂ ਅਤੇ ਹੋਰ ਪੁਸਤਕਾਂ ਉਹਨਾਂ ਦੀਆਂ, ਉਹਨਾਂ ਨੂੰ ਆਧਾਰ ਬਣਾ ਕੇ ਮੇਰੇ 'ਤੇ ਪਰਚਾ ਕੀਤਾ ਗਿਆ ਸੀ ਵੀ ਗੈਰ ਕਾਨੂੰਨੀ ਲਿਟਰੇਚਰ ਰੱਖਣ ਦਾ। ਅਤੇ ਉਸ ਕੇਸ ਦੇ ਵਿੱਚ ਤਕਰੀਬਨ ਮੈਂ ਸਾਢੇ ਛੇ ਸਾਲ ਦੋ ਹਜ਼ਾਰ ਸੋਲਾਂ ਮਈ ਤੋਂ ਲੈ ਕੇ ਦੋ ਹਜ਼ਾਰ ਤੇਈ ਫਰਵਰੀ ਇੱਕ ਫਰਵਰੀ ਤੱਕ ਲਗਾਤਾਰ ਪੰਜਾਬ ਦੀ ਪਹਿਲਾਂ ਤਾਂ ਸਾਢੇ ਪੰਜ ਸਾਲ ਨਾਭਾ ਜੇਲ੍ਹ ਵਿੱਚ ਤੇ ਸਾਲ ਇੱਕ ਆਖਰੀ ਸਾਲ ਮੈਂ ਫਰੀ ਫਰੀਦਕੋਟ ਜੇਲ੍ਹ ਵਿੱਚ ਰਿਹਾ ਅਤੇ ਉਸ ਤੋਂ ਉਪਰੰਤ ਮੈਂ ਆਪਣੀ ਜ਼ਮਾਨਤ 'ਤੇ ਆਉਣ ਦੇ ਉਪਰੰਤ ਮੈਂ ਹੁਣ ਆਪਣੀ ਪਰਿਵਾਰਕ ਲਾਈਫ ਦੇ ਵਿੱਚ ਜਾਣੀ ਦੁਬਾਰਾ ਮੁੜ ਵਸੇਬਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ ਅਤੇ ਜਿਸ ਦੇ ਲਈ ਮੈਂ ਆਪਣੀ ਖੇਤੀਬਾੜੀ ਸ਼ੁਰੂ ਕੀਤੀ ਹੋਈ ਹੈ ਅਤੇ ਨਾਲ ਨਾਲ ਮੈਂ ਕੁਛ ਦੁੱਧ ਦਾ ਕਾਰੋਬਾਰ ਵੀ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਜਿਵੇਂ ਜੇਲ੍ਹ ਜਾਣ ਤੋਂ ਪਹਿਲਾਂ ਮੈਂ ਤਕਰੀਬਨ ਆਪਣੀ ਇੱਕ ਆਮ ਲਾਈਫ ਜੀ ਰਿਹਾ ਸੀ ਅਤੇ ਦੋ ਹਜ਼ਾਰ ਛੇ ਸੱਤ ਦੇ ਵਿੱਚ ਮੈਂ ਆਪਣੀ ਪਲੱਸ ਟੂ ਦੀ ਪੜ੍ਹਾਈ ਕਰ ਕਰਕੇ ਖਤਮ ਕਰਕੇ ਫਿਰ ਮੈਂ ਜਿਵੇਂ ਆਮ ਰੁਝਾਨ ਦੇ ਵਾਂਗ ਹੀ ਬਾਹਰ ਜਾਣ ਦੀ ਕੋਸ਼ਿਸ਼ ਵਿੱਚ ਸੀ ਅਤੇ ਉਸ ਦੇ ਤਹਿਤ ਹੀ ਮੈਂ ਦੋ ਹਜ਼ਾਰ ਅੱਠ ਦੇ ਵਿੱਚ ਪਹਿਲੀ ਵਾਰ ਦੋਹਾ ਕਤਰ ਗਿਆ ਅਤੇ ਉੱਥੇ ਫਿਰ ਮੈਂ ਤਕਰੀਬਨ ਸੱਤ ਸਾਲ ਦਾ ਸਮਾਂ ਕੰਮ ਕੀਤਾ ਉੱਥੇ ਦੋ ਹਜ਼ਾਰ ਪੰਦਰਾਂ ਤੱਕ। ਅਤੇ ਉਹਦੇ ਵਿੱਚ ਪਹਿਲਾਂ ਹੀ ਮੈਂ ਇੱਕ ਵਾਰ ਇੰਡੀਆ ਆਇਆ ਸੀ ਛੁੱਟੀ ਕੱਟਣ ਦੇ ਲਈ ਦੋ ਹਜ਼ਾਰ ਬਾਰਾਂ ਦੇ ਵਿੱਚ ਅਤੇ ਉੱਥੇ ਮੇਰਾ ਆਮ ਹੀ ਰੁਝਾਨ ਸੀ ਵੀ ਜਿਵੇਂ ਬੰਦਾ ਸੋਚਦਾ ਹੀ ਆ ਵੀ ਹਾਂ ਵੀ ਅਸੀਂ ਆਪਣੇ ਪਰਿਵਾਰ ਨੂੰ ਸੈੱਟ ਕਰਨਾ ਆ ਜਾਂ ਆਪਣੇ ਇੱਕ ਵਧੀਆ ਲਾਈਫ ਜਿਉਣੀ ਆ। ਬੰਦੇ ਦੇ ਆਪਣੇ ਜਵਾਨੀ ਦੇ ਵਿੱਚ ਜੋ ਵੀ ਹੁੰਦੇ ਨੇ ਗੋਲ ਹੁੰਦੇ ਨੇ ਆਪਣੀ ਲਾਈਫ ਦੇ ਵਿੱਚ, ਉਹਨਾਂ ਨੂੰ ਹੀ ਲੈ ਕੇ ਮੈਂ ਜਾਣੀ ਆਪਣਾ ਚੱਲ ਰਿਹਾ ਸੀ ਅਤੇ ਨਾਲ ਨਾਲ ਕਿਤੇ ਨਾ ਕਿਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਆਪਾਂ ਗੁਰਬਾਣੀ ਨਾਲ ਵੀ ਜੁੜੇ ਹੋਏ ਸੀ ਅਤੇ ਕੁਛ ਨਾ ਕੁਛ ਪੜ੍ਹਨ ਦਾ ਸ਼ੌਂਕ ਵੀ ਸੀ। ਅਤੇ ਉੱਥੇ ਹੀ ਜਦੋਂ ਕੰਮ ਕਾਰ ਤੋਂ ਫਰੀ ਸਮਾਂ ਮਿਲਣਾ ਤਾਂ ਮੈਂ ਕੁਛ ਨਾ ਕੁਛ ਸਿੱਖ ਲਿਟਰੇਚਰ, ਸਿੱਖ ਹਿਸਟਰੀ ਜਾਂ ਹੋਰ ਹੋਰ ਜੋ ਵੀ ਵਧੀਆ ਲਿਟਰੇਚਰ ਲੱਗਣਾ ਮੈਨੂੰ, ਉਹ ਮੈਂ ਪੜ੍ਹਨ ਦੀ ਕੋਸ਼ਿਸ਼ ਦੇ ਵਿੱਚ ਹੀ ਹਮੇਸ਼ਾ ਰਿਹਾ। ਅਤੇ ਸੋ ਇਸ ਤਰ੍ਹਾਂ ਜਾਣੀ ਉੱਥੇ ਮੇਰਾ ਸੱਤ ਸਾਲ ਦਾ ਸਮਾਂ ਵਧੀਆ ਬਤੀਤ ਹੋਇਆ। ਅਤੇ ਹਾਲਾਂਕਿ ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਦਸੰਬਰ ਦੇ ਵਿੱਚ ਅਠਾਰਾਂ ਦਸੰਬਰ ਨੂੰ ਇੰਡੀਆ ਛੁੱਟੀ ਲਈ ਹੀ ਆਇਆ ਸੀ ਤਕਰੀਬਨ ਅਤੇ ਫਿਰ ਉਸੇ ਸਮੇਂ ਦੇ ਦੌਰਾਨ ਮੇਰਾ ਆਪਣਾ ਦਸ ਜਨਵਰੀ ਦਸ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਵਿਆਹ ਵੀ ਹੋਇਆ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਮਈ ਦੇ ਵਿੱਚ ਬਾਈ ਤੇਈ ਮਈ ਨੂੰ ਪੰਜਾਬ ਪੁਲਿਸ ਵੱਲੋਂ ਮੈਨੂੰ ਅਰੈਸਟ ਕਰ ਲਿਆ ਜਾਂਦਾ ਆ। ਅਚਾਨਚੱਕ ਹੀ ਰਾਤ ਨੂੰ ਘਰ ਦੇ ਤੇਈ ਫਰਵਰੀ ਦੀ ਰਾਤ, ਬਾਈ ਤੇਈ ਫਰਵਰੀ ਦੀ ਰਾਤ ਨੂੰ ਤਕਰੀਬਨ ਦੋ ਢਾਈ ਵਜੇ ਦੇ ਸਮੇਂ ਕਰੀਬ ਅਤੇ ਅਚਾਨਕ ਪੰਜਾਬ ਪੁਲਿਸ ਵੱਲੋਂ ਮੈਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਆ, ਬਿਨਾਂ ਕੁਛ ਦੱਸੇ ਰੀਜ਼ਨ ਅਤੇ ਬਿਨਾਂ ਕੋਈ ਵੀ ਜਾਣੀ ਮੈਨੂੰ ਦੂਰ ਦੂਰ ਤੱਕ ਉਦੋਂ ਤੱਕ ਕੋਈ ਖਿਆਲ ਨਹੀਂ ਸੀ ਹੈਗਾ, ਕਿਉਂਕਿ ਮੈਂ ਇੱਕ ਆਮ ਲਾਈਫ ਆਪਣੀ ਜੀ ਰਿਹਾ ਸੀ। ਮੇ ਮੇਰਾ ਕੋਈ ਵੀ ਇਸ ਤਰ੍ਹਾਂ ਕਿਸੇ ਤਰ੍ਹਾਂ ਦੀ ਸਰਗਰਮੀ ਦੇ ਵਿੱਚ ਇਨਵੋਲਵਮੈਂਟ ਨਹੀਂ ਸੀ ਫਿਲਹਾਲ। ਫਿਰ ਉਸ ਤੋਂ ਬਾਅਦ ਮੈਂ ਜਿਵੇਂ ਮੈਨੂੰ ਥਾਣੇ ਵਿੱਚ ਲਿਜਾਇਆ ਗਿਆ, ਜਲੰਧਰ ਥਾਣੇ ਵਿੱਚ ਲਿਜਾਇਆ ਗਿਆ ਕਾਊਂਟਰ ਇੰਟੈਲੀਜੈਂਸ ਵੱਲੋਂ। ਫਿਰ ਉੱਥੇ ਜਾ ਕੇ ਮੈਨੂੰ ਪਤਾ ਲੱਗਾ ਵੀ ਜਿਹੜਾ ਗੈਰ ਸਿੱਖ ਸਿੱਖ ਸੋਰੀ ਗੈਰ ਕਾਨੂੰਨੀ ਜਾਣੀ ਲਿਟਰੇਚਰ ਆ, ਉਹ ਉਸ ਦੇ ਤਹਿਤ ਮੇਰੇ 'ਤੇ ਪਰਚਾ ਪਹਿਲਾਂ ਗਿਆ ਗਿਆ ਇੱਕ ਸੌ ਇੱਕੀ, ਇੱਕ ਸੌ ਇੱਕੀ ਏ ਦੇ ਵਿੱਚ, ਇੱਕ ਸੌ ਇੱਕੀ ਦੀਆਂ ਧਾਰਾ, ਇਹ ਦੋ ਧਾਰਾਵਾਂ ਦੇ ਵਿੱਚ ਮੇਰੇ 'ਤੇ ਪਰਚਾ ਕੀਤਾ ਗਿਆ।
ਕਿਹੜਾ ਲਿਟਰੇਚਰ ਸੀ, ਕਿੰਨਾ ਦਾ ਸੀਗਾ?
ਅਤੇ ਲਿਟਰੇਚਰ ਦੇ ਵਿੱਚ ਇਹਨਾਂ ਦੇ ਵਿੱਚ ਕਿਤਾਬਾਂ ਜ਼ਿਆਦਾਤਰ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਜੋ ਅਖੰਡ ਕੀਰਤਨੀ ਜਥੇ ਵਾਲੇ ਨੇ, ਉਹਨਾਂ ਦੀਆਂ ਪੁਸਤਕਾਂ ਸੀ, ਅਣਡਿੱਠੀ ਦੁਨੀਆ, ਜੇਲ੍ਹ ਚਿੱਠੀਆਂ, ਰੰਗਲੇ ਸੱਜਣ ਅਤੇ ਹੋਰ ਉਹਨਾਂ ਦੀਆਂ ਕਾਫੀ ਪੁਸਤਕਾਂ ਸਨ। ਅਤੇ ਇਸ ਤੋਂ ਇਲਾਵਾ ਕੁਛ ਪੁਸਤਕਾਂ ਉਹਨਾਂ ਵੱਲੋਂ ਖੁਦ ਹੀ ਜਾਣੀ ਜਿਹੜੀਆਂ ਆਮ ਪੰਜਾਬ ਦੇ ਵਿੱਚ ਇੱਕ ਵਧੀਆ ਪਬਲਿਸ਼ਰਾਂ ਵੱਲੋਂ ਹੀ ਪਬਲਿਸ਼ ਹੁੰਦੀਆਂ ਨੇ, ਉਹ ਲਿਟਰ ਬੁੱਕਸ ਨੂੰ ਵੀ ਜਾਣੀ ਇਸ ਤਰ੍ਹਾਂ ਇੱਕ ਹਊਆ ਬਣਾਇਆ ਗਿਆ ਕਿ ਜਿਵੇਂ ਕੋਈ ਬਹੁਤ ਵੱਡੀ ਗੈਰ ਕਾਨੂੰਨੀ ਚੀਜ਼ ਫੜੀ ਹੋਵੇ। ਹਾਲਾਂਕਿ ਉਹ ਇੱਕ ਆਮ ਪਬਲਿਸ਼ਰ ਨੇ ਇੱਥੇ ਪੰਜਾਬ ਦੇ ਆਪਣੇ ਵੱਡੇ ਵੱਡੇ ਪਬਲਿਸ਼ਰ, ਆਮ ਉਹ ਬੁੱਕਸ ਮਿਲਦੀਆਂ ਨੇ, ਕੋਈ ਉਹਨਾਂ ਦੇ ਕੋਈ ਰੋਕ ਨਹੀਂ ਹੈਗੀ, ਕੋਈ ਉਹ ਹੁਣ ਫਿਲਹਾਲ ਹਜੇ ਵੀ ਮਿਲ ਰਹੀਆਂ ਨੇ, ਬਾਜ਼ਾਰਾਂ ਦੇ ਵਿੱਚ ਆਮ ਨੇ। ਪਰ ਉਸ ਦੌਰ ਦੇ ਵਿੱਚ ਜਾਂ ਸਮੇਂ ਜਾਂ ਜੋ ਵੀ ਉਹ ਦੋ ਹਜ਼ਾਰ ਸੋਲਾਂ ਦਾ ਪੀਰੀਅਡ ਸੀ, ਉਸ ਦੇ ਵਿੱਚ ਜਾਣੀ ਉਹ ਪੁਸਤਕਾਂ ਨੂੰ ਜਾਂ ਸਿੱਖ ਲਿਟਰੇਚਰ ਨੂੰ ਐਵੇਂ ਦੇ ਕਹੂਆ ਬਣਾ ਦਿੱਤਾ ਗਿਆ ਵੀ ਇਹ ਪਤਾ ਨਹੀਂ ਇਹਨਾਂ ਨੌਜਵਾਨਾਂ ਦੇ ਕੋਲੋਂ ਕੀ ਫੜ ਹੋਇਆ ਆ ਜਾਂ ਕਿੱਡਾ ਕਾ ਜਾਂ ਕੁਛ ਵੀ ਆ, ਯਾਨੀ ਉਹ ਇੱਕ ਉਹ ਵੱਖਰਾ ਹੀ ਦੌਰ ਸੀ। ਅਤੇ ਤਕਰੀਬਨ ਬਾਈ ਤੇਈ ਮਈ ਦੀ ਰਾਤ ਨੂੰ ਦੋ ਦੋ ਵਜੇ ਦੇ ਕਰੀਬ ਪੁਲਿਸ ਨੇ, ਜਾਣੀ ਕਾਫੀ ਵੱਡੀ ਮਾਤਰਾ ਦੇ ਵਿੱਚ ਪੁਲਿਸ ਸੀ, ਅਤੇ ਉਹਨਾਂ ਨੇ ਘਰ ਨੂੰ ਆ ਕੇ ਜਾਣੀ ਘੇਰਾ ਪਹਿਲਾਂ ਪਾਇਆ, ਫਿਰ ਜਾਣੀ ਬਾਅਦ ਵਿੱਚ ਜਾਣੀ ਦਰਵਾਜ਼ਾ ਖੜਕਾ ਕੇ ਪੁੱਛਿਆ ਵੀ ਮਾਤਾ ਨੇ ਦਰਵਾਜ਼ਾ ਖੋਲ੍ਹਿਆ ਅਤੇ ਉਸ ਤੋਂ ਬਾਅਦ ਫਿਰ ਮੇਰਾ ਕਮਰਾ ਪੁੱਛਿਆ ਵੀ ਕਿੱਥੇ ਆ, ਅਤੇ ਮੈਨੂੰ ਜਾ ਉਠਾ ਕੇ ਜਾਣੀ ਉਹਨਾਂ ਨੇ ਕੋਈ ਵੀ ਗੱਲ ਕਰਨ ਦਾ ਮੌਕਾ ਨਹੀਂ ਦਿੱਤਾ, ਕੋਈ ਵੀ ਗੱਲ ਪੁੱਛਣ ਦਾ ਜਾਂ ਦੱਸਣ ਦਾ ਉਹਨਾਂ ਨੇ ਕੁਛ ਵੀ ਜਾਣੀ ਸਮਾਂ ਹੀ ਨਹੀਂ ਦਿੱਤਾ। ਬਸ ਖਿੱਚੋ ਧੂਈ ਦੇ ਵਿੱਚ ਚਲੋ ਚਲੋ ਜਾਣੀ ਜਦੋਂ ਮੈਨੂੰ ਪਹਿਲਾਂ ਜਲੰਧਰ ਲੈ ਕੇ ਗਏ ਅਤੇ ਉਸ ਤੋਂ ਬਾਅਦ ਫਿਰ ਫਿਰ ਇੱਕ ਲੰਬਾ ਦੌਰ ਸ਼ੁਰੂ ਹੋਇਆ।
ਤਸ਼ੱਦਦ ਦਾ, ਜੇਲ੍ਹ ਯਾਤਰਾ ਦਾ, ਉਹ ਫਿਰ ਇੱਕ ਲੰਬਾ ਜਾਣੀ ਸਫ਼ਰ ਸ਼ੁਰੂ ਹੋ ਗਿਆ। ਪਰਿਵਾਰ ਦੀ ਪ੍ਰਤੀਕਿਰਿਆ ਉਸ ਸਮੇਂ ਜਾਣੀ ਪਰਿਵਾਰ ਬਿਲਕੁਲ ਇੱਕ ਤਰ੍ਹਾਂ ਹੈਰਾਨ ਸੀ, ਸਾਡਾ ਨਗਰ ਵੀ ਪੂਰਾ ਹੈਰਾਨ ਸੀ ਵੀ ਇਹ, ਕਿਉਂਕਿ ਉਹ ਤਕਰੀਬਨ ਅੱਧੀ ਰਾਤ ਦਾ ਸਮਾਂ ਸੀ, ਅੱਧੀ ਰਾਤ ਤੋਂ ਚਲੋ ਉੱਪਰ ਦਾ ਸਮਾਂ ਸੀ। ਪਿੰਡ ਵਿੱਚ ਕਿਸੇ ਨੂੰ ਖਬਰ ਤੱਕ ਵੀ ਨਹੀਂ ਸੀ ਵੀ ਕੋਈ ਇਸ ਤਰ੍ਹਾਂ ਦਾ ਹੋ ਰਿਹਾ ਹੈ ਪਿੰਡ ਵਿੱਚ ਜਾਂ ਹੋਰ ਹੋਵੇਗਾ। ਕਿਸੇ ਨੂੰ, ਸਾਨੂੰ ਪਰਿਵਾਰ ਨੂੰ ਤਾਂ ਕੀ ਜਾਣੀ ਕਿਸੇ ਨੂੰ ਵੀ ਇਹ ਖਬਰ ਤੱਕ ਨਹੀਂ ਸੀ ਵੀ ਜਾਣੀ ਕੋਈ ਪੁਲਿਸ ਐਡੀ ਵੱਡੀ ਮਾਤਰਾ ਦੇ ਵਿੱਚ ਆਈ ਆ ਜਾਂ ਕਿਵੇਂ। ਉਹ ਸਾਰਾ ਇੱਕ ਅਚਾਨਚੱਕ ਸੀ ਅਤੇ ਬੜਾ ਹੀ ਜਾਣੀ ਸ਼ੌਕਿੰਗ ਸੀ। ਹਾਂ, ਜਲੰਧਰ ਜਿਹੜਾ ਕਾਊਂਟਰ ਇੰਟੈਲੀਜੈਂਸ ਦਾ ਦਫ਼ਤਰ ਆ, ਪਹਿਲਾਂ ਮੈਨੂੰ ਉੱਥੇ ਲੈ ਕੇ ਗਏ ਅਤੇ ਉਸ ਤੋਂ ਬਾਅਦ ਖਰੜ ਜੋ ਮੇਨ ਹੈੱਡਕੁਆਟਰ ਹੈ ਸੀ ਆਈ ਏ, ਉੱਥੇ ਲੈ ਕੇ ਗਏ ਅਤੇ ਉਸ ਤੋਂ ਬਾਅਦ ਫਿਰ ਮੈਨੂੰ ਦੂਜੇ ਦਿਨ ਗ੍ਰਿਫਤਾਰੀ ਪਾਈ, ਚੌਵੀ ਦਸ ਚੌਵੀ ਮਈ ਨੂੰ ਗ੍ਰਿਫਤਾਰੀ ਪਾਈ ਪੁਲਿਸ ਦੇ ਵੱਲੋਂ ਨਵਾਂ ਸ਼ਹਿਰ ਥਾਣੇ ਦੇ ਵਿੱਚ, ਸੋਰੀ ਰਾਹੋਂ ਥਾਣੇ ਦੇ ਵਿੱਚ ਗ੍ਰਿਫਤਾਰੀ ਪਾਈ ਗਈ। ਫਿਰ ਨਵਾਂ ਸ਼ਹਿਰ ਲਿਆਂਦਾ ਗਿਆ ਮੈਨੂੰ। ਰਵੱਈਆ ਪੁਲਿਸ ਦਾ ਹੁਣ ਜਿਵੇਂ ਕਿ ਆਮ ਆਪਾਂ ਨੂੰ ਪਤਾ ਹੀ ਆ, ਹੁਣ ਆਪਾਂ ਵੇਖਦੇ ਹਾਂ ਵੀ ਪੁਲਿਸ ਦਾ ਰਵੱਈਆ ਕੋਈ ਇੰਨਾ ਦੋਸਤਾਨਾ ਤਾਂ ਨਹੀਂ ਹੁੰਦਾ, ਅਤੇ ਚਲੋ ਉਸ ਸਮੇਂ ਉਹ ਹਾਲਾਤ ਹੀ ਉਵੇਂ ਦੇ ਬਣੇ ਹੋਏ ਸੀਗੇ ਅਤੇ ਉਹ ਉਹਨਾਂ ਤੋਂ ਕੋਈ ਇਸ ਤਰ੍ਹਾਂ ਦੀ ਉਮੀਦ ਰੱਖੀ ਨਹੀਂ ਜਾ ਸਕਦੀ ਸੀ। ਉਹਨਾਂ ਵੱਲੋਂ ਆਪਣਾ ਪੂਰਾ ਜਾਣੀ ਜ਼ੋਰ ਲਾਇਆ ਗਿਆ, ਜੋ ਵੀ ਤਸੀਹੇ ਦਿੰਦੇ ਨੇ ਪੁਲਿਸ ਵਾਲੇ, ਤਸ਼ੱਦਦ ਦਾ ਇੱਕ ਦੌਰ ਹੈਗਾ ਹੀ ਹੈ, ਚੱਲਦਾ ਹੀ ਆ ਉਹਨਾਂ ਦਾ ਪਿੱਛੇ ਤੋਂ। ਉਹੀ ਜਾਣੀ ਮਾੜੀ ਸ਼ਬਦਾਵਲੀ ਵਰਤੀ ਗਈ ਅਤੇ ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਅਣਮਨੁੱਖੀ ਤਸ਼ੱਦਦ ਕੀਤਾ ਗਿਆ। ਇਹ ਸਾਰਾ ਇੱਕ ਦੌਰ ਫਿਰ ਚੱਲਿਆ ਜੋ ਲਗਾਤਾਰ ਕਿਤੇ ਨਾ ਕਿਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਸਦਕਾ ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਮੁੱਕਿਆ। ਉਹ ਇਹ ਤਾਂ ਗੱਲ ਹੈ ਨਾ ਵੀ ਸਾਨੂੰ ਉਸ ਸਮੇਂ ਕੋਈ ਸਮਝ ਹੀ ਨਹੀਂ ਸੀ ਹੈਗੀ ਇਸ ਤਰ੍ਹਾਂ ਦੀ। ਚਲੋ ਅਸੀਂ ਇੱਕ ਆਪਣਾ ਆਮ ਜੀਵਨ ਗੁਜ਼ਰ ਬਸਰ ਕਰ ਰਹੇ ਸੀ, ਇੱਕ ਨੋਰਮਲ ਫੈਮਿਲੀ ਤੋਂ ਹੈਗੇ ਅਸੀਂ, ਸਾਡੀ ਛੋਟੀ ਜਿਹੀ ਫੈਮਿਲੀ ਆ, ਸਾਡੀ ਖੇਤੀਬਾੜੀ ਨਾਲ ਜੁੜੀ ਹੋਈ ਆ ਅਤੇ ਮੈਂ ਖੁਦ ਵਿਦੇਸ਼ ਵਿੱਚ ਜਾਣੀ ਕਮਾਉਣ ਦੇ ਲਈ ਗਿਆ, ਆਪਣੇ ਘਰੋਂ ਇੱਕ ਵਧੀਆ ਫਿਊਚਰ ਦੀ ਆਸ ਲੈ ਕੇ ਜਾਣੀ ਮੈਂ ਤਾਂ ਗਿਆ ਬਾਹਰ। ਅਤੇ ਸੋ ਇਸ ਤਰ੍ਹਾਂ ਦਾ ਇੱਕ ਜਾਣੀ ਪੀਰੀਅਡ ਸਾਡੀ ਲਾਈਫ ਦੇ ਵਿੱਚ ਆ ਸਕਦਾ ਹੈ ਅਤੇ ਆਪਾਂ ਨੂੰ ਤਾਂ ਦੂਰ ਦੂਰ ਤੱਕ ਉਮੀਦ ਨਹੀਂ ਸੀ ਨਾ ਐਵੇਂ ਦੀ। ਪਰ ਸੋ ਜੋ ਵੀ ਹੋਇਆ ਉਹ ਬਹੁਤ ਸ਼ੌਕਿੰਗ ਸੀ ਅਤੇ ਚਲੋ ਬਾਅਦ ਵਿੱਚ ਆਪਾਂ ਜੋ ਵੀ ਆ ਉਹਨੂੰ ਗੁਰੂ ਦੇ ਭਾਣੇ ਨੂੰ ਜਾਣੀ ਮੰਨਿਆ। ਮੇਨ ਦੋਸ਼ ਇਹੀ ਪੁਲਿਸ ਵਾਲੇ ਲਾ ਰਹੇ ਸੀ ਵੀ ਬਾਹਰ ਜਥੇਬੰਦੀਆਂ ਦੇ ਨਾਲ ਤੁਹਾਡਾ ਸੰਪਰਕ ਹੈ ਜਾਂ ਖਾਲਿਸਤਾਨੀ ਪੱਖੀ ਜਥੇ ਜਥੇਬੰਦੀਆਂ ਦੇ ਨਾਲ ਸੰਪਰਕ ਨੇ। ਉਹ ਇਸ ਤਰ੍ਹਾਂ ਦੇ ਜਾਣੀ ਇਲਜ਼ਾਮ ਲਗਾ ਕੇ ਉਹਨਾਂ ਨੇ ਕੇਸ ਨੂੰ ਇੱਕ ਵੱਡਾ ਕਰਨ ਦੀ ਕੋਸ਼ਿਸ਼ ਕੀਤੀ। ਫੇਸਬੁੱਕ ਦੇ ਫੇਸਬੁੱਕ ਨੇ ਜਾਣੀ ਕਾਫੀ ਚੀਜ਼ਾਂ ਨੂੰ ਆਧਾਰ ਬਣਾਇਆ ਗਿਆ। ਕਾਫੀ ਨਿਰਮੂਲ ਚੀਜ਼ਾਂ ਜਿਹੜੀਆਂ ਆਮ ਬੇਸਿਕ ਗੱਲਾਂ ਹੁੰਦੀਆਂ ਨੇ ਬੰਦੇ ਦੀ ਲਾਈਫ ਦੇ ਵਿੱਚ, ਉਹਨਾਂ ਨੂੰ ਜਾਣੀ ਇੱਕ ਉਹ ਕੇਸ ਦੇ ਵਿੱਚ ਜਾਣੀ ਹਊਆ ਬਣਾ ਕੇ ਜਾਣੀ ਇੱਕ ਬੁਨਿਆਦ ਦੇ ਤਰੀਕੇ ਜਿਹਦੇ ਨਾਲ ਅੱਗੇ ਤੋਂ ਅੱਗੇ ਜਾਣੀ ਹੋਰ ਨੌਜਵਾਨਾਂ ਨੂੰ ਜਾਣੀ ਇਸ ਚੀਜ਼ ਦੇ ਵਿੱਚੋਂ ਜਾਣੀ ਉਹ ਉਹ ਯੂਜ਼ ਕਰ ਸਕਣ। ਹਾਂਜੀ, ਪਰਿਵਾਰ ਨੂੰ ਵੀ ਜਾਣੀ ਇੱਕ ਫਿਰ ਉਹ ਦੌਰ ਦੇ ਵਿੱਚੋਂ ਲੰਘਣਾ ਪਿਆ, ਜਦੋਂ ਕਿਤੇ ਨਾ ਕਿਤੇ ਪਰਿਵਾਰ ਇੱਕ ਮਾਨਸਿਕ ਤੌਰ 'ਤੇ ਤਸ਼ੱਦਦ ਸਹਿੰਦਾ ਆ ਜਾਂ ਔਖਾ ਸਮਾਂ ਆ ਸਾਰਾ, ਉਹ ਪਰਿਵਾਰ ਵੀ ਜਾਣੀ ਲਗਾਤਾਰ ਸਫ਼ਰ ਕਰਦਾ ਉਸ ਚੀਜ਼ ਨੂੰ। ਸੋ ਕੁੱਲ ਮਿਲਾ ਕੇ ਬੜਾ ਬੜਾ ਹੀ ਔਖਾ ਪੀਰੀਅਡ ਸੀ। ਚਲੋ ਜੇਲ੍ਹ ਮੈਂ ਤਕਰੀਬਨ ਦੋ ਜੂਨ ਦੋ ਹਜ਼ਾਰ ਸੋਲਾਂ ਦੇ ਵਿੱਚ ਪਹਿਲੀ ਵਾਰ ਜਦੋਂ ਪੁਲਿਸ ਨੇ ਰਿਮਾਂਡ ਤੋਂ ਉਪਰੰਤ ਮੈਨੂੰ ਛੱਡਿਆ ਗਿਆ ਉੱਥੇ ਸਿਕਿਉਰਿਟੀ, ਮੈਕਸੀਮਮ ਸਿਕਿਉਰਿਟੀ ਜੇਲ੍ਹ ਨਾਭਾ, ਅਤੇ ਉੱਥੇ ਮੈਨੂੰ ਛੱਡਿਆ ਗਿਆ। ਅਤੇ ਜੇਲ੍ਹ ਦਾ ਵਤੀਰਾ ਆਮ, ਜੇਲ੍ਹ ਤਾਂ ਹਰ ਇੱਕ ਦੇ ਲਈ ਆਮ ਵਤੀਰਾ ਹੀ ਕਰਦੀ ਆ, ਉਹ ਕਿਸੇ ਨੂੰ ਕੋਈ ਖਾਸ ਜਾਣੀ ਨਹੀਂ ਹੈਗੀ। ਉਹ ਖਾਸ ਤੌਰ 'ਤੇ ਜਦੋਂ ਇੱਕ ਉਹ ਸਿੱਖ ਭਾਵਨਾਵਾਂ ਨਾਲ ਜੁੜਿਆ ਹੋਇਆ ਕੇਸ ਹੋਵੇ, ਉਹਦੇ ਲਈ ਇੱਕ ਜਾਣੀ ਉਹਨਾਂ ਦਾ ਵੱਖਰਾ ਹੀ ਰਵੱਈਆ ਹੁੰਦਾ ਆ, ਪੁਲਿਸ ਆਪਣੇ ਜੇਲ੍ਹ ਪ੍ਰਸ਼ਾਸਨ ਦਾ ਵੀ ਅਤੇ ਜਿਹੜਾ ਹੋਰ ਉੱਥੇ ਦਾ ਪ੍ਰਬੰਧ ਦਾ ਸਿਸਟਮ ਹੁੰਦਾ ਹੈ ਜੇਲ੍ਹ ਦਾ। ਸੋ ਉਹ ਸਾਰੇ ਜਾਣੀ ਇੱਕ ਵੱਖਰੀ ਨਜ਼ਰ ਨਾਲ ਦੇਖਦੇ ਸਾਨੂੰ ਵੀ ਇਹਨਾਂ ਨੇ ਕੋਈ ਵੱਡਾ ਜ਼ੁਲਮ ਕੀਤਾ ਆ ਜਾਂ ਕੁਛ ਵੀ ਆ, ਉਹ ਉਸ ਚੀਜ਼ ਨਾਲ ਦੇਖਦੇ ਉਸ ਨੂੰ। ਅਤੇ ਬਾਕੀ ਕੁੱਲ ਮਿਲਾ ਕੇ ਜੇਲ੍ਹ ਦੇ ਅੰਦਰ ਮਾਹੌਲ ਤਾਂ ਚਲੋ ਜਦੋਂ ਬੰਦਾ ਜੇਲ੍ਹ ਦੇ ਵਿੱਚ ਜਾਂਦਾ ਹੈ ਤਾਂ ਉਹ ਨਿੱਤ ਨਵੀਆਂ ਜਾਣੀ ਉਹਨੂੰ ਚੁਣੌਤੀਆਂ ਹੁੰਦੀਆਂ ਆ। ਇੱਕ ਪਾਸੇ ਬੰਦਾ ਆਪਣਾ ਪੁਲਿਸ ਦਾ ਤਸ਼ੱਦਦ ਹੁੰਦਾ ਆ ਅਤੇ ਫਿਰ ਉਸ ਤੋਂ ਇਲਾਵਾ ਬੰਦੇ ਨੂੰ ਆਪਣੇ ਪਰਿਵਾਰ ਦੀਆਂ ਜੋ ਚੁਣੌਤੀਆਂ ਪਰਿਵਾਰ ਨੂੰ ਆਉਣੀਆਂ ਆ, ਉਹਨਾਂ ਦੇ ਨਾਲ ਬੰਦਾ ਮੈਂਟਲੀ ਲੜ ਰਿਹਾ ਹੁੰਦਾ ਆ। ਅਤੇ ਫਿਰ ਉਹ ਜੋ ਜੇ ਆਪਣੇ ਕੇਸ ਨੂੰ ਲੈ ਕੇ ਬੰਦਾ ਕਈ ਤਰ੍ਹਾਂ ਜਾਣੀ ਹੁੰਦਾ ਹੈ, ਚਲੋ ਬਿਲਕੁਲ ਜਦੋਂ ਸਾਡੇ ਵਰਗਾ ਕੋਈ ਨਵਾਂ ਅਣਜਾਣ ਹੁੰਦਾ ਆ, ਉਹਨੂੰ ਜਾਣੀ ਕਾਫੀ ਪ੍ਰੋਬਲਮ ਆਉਂਦੀਆਂ, ਜੇਲ੍ਹ ਦਾ ਜਾਣੀ ਸਫ਼ਰ ਜਾਣੀ ਕਾਫੀ ਔਖਾ ਹੁੰਦਾ ਆ। ਪਰ ਚਲੋ ਆਪਾਂ ਇੰਨਾ ਕਹਿ ਸਕਦੇ ਹਾਂ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਾਨੂੰ ਜੇਲ੍ਹ ਦੇ ਅੰਦਰ ਵਧੀਆ ਸੱਜਣ ਮਿਲੇ, ਜਾਂ ਜਿਨ੍ਹਾਂ ਨੇ ਇੱਕ ਲੰਬਾ ਸਮਾਂ ਜੇਲ੍ਹਾਂ ਹੰਢਾਈਆਂ, ਸਾਨੂੰ ਉਹਨਾਂ ਦੀ ਸੰਗਤ ਮਿਲੀ। ਸੋ ਉਹਨਾਂ ਦੀ ਪ੍ਰੇਰਨਾ ਦੇ ਨਾਲ ਸਾਡਾ ਜੇਲ੍ਹ ਦਾ ਜੀਵਨ ਵਧੀਆ ਲੰਘਿਆ। ਕੋਈ ਜਾਣੀ ਅਸੀਂ ਐਵੇਂ ਦਾ ਨਹੀਂ ਕਹਿ ਸਕਦੇ ਵੀ ਹਾਂ ਵੀ ਅਸੀਂ ਬੜੀ ਢਹਿੰਦੀ ਕਲਾ ਵਿੱਚ ਜਿਹੜੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਵਧੀਆ ਵਧੀਆ ਜੇਲ੍ਹ ਦਾ ਸਫ਼ਰ ਲੰਘਿਆ। ਪਰ ਹੈ ਤਾਂ ਜਦੋਂ ਕੁੱਲ ਮਿਲਾ ਕੇ ਜੇਲ੍ਹ ਦਾ ਸਫ਼ਰ ਹੈ ਤਾਂ ਮਾੜਾ ਹੀ, ਪਰ ਚਲੋ ਫਿਰ ਵੀ ਜਦੋਂ ਗੁਰੂ ਸਾਹਿਬ ਦੀ ਕਿਰਪਾ ਹੋ ਜਾਵੇ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਤੇ ਗੁਰੂ ਸਾਹਿਬ ਦੇ ਜਿਹੜੇ ਗੁਰਸਿੱਖ ਆ ਉਹਨਾਂ ਦੀ ਸੰਗਤ ਦੇ ਨਾਲ ਉਹ ਸਮਾਂ ਇੱਕ ਵਧੀਆ ਜਾਣੀ ਬਤੀਤ ਹੋ ਜਾਂਦਾ ਆ। ਜੇਲ੍ਹ ਜਾਣ ਦੇ ਉਪਰੰਤ ਬਾਅਦ ਵਿੱਚ ਪਰਿਵਾਰ ਨੂੰ ਜਾਣੀ ਕਈ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਇੱਕੋ ਵਾਰ ਕਰਨਾ ਪੈ ਜਾਂਦਾ ਆ। ਚਲੋ ਬੰਦਾ ਤਾਂ ਜੇਲ੍ਹ ਵਿੱਚ ਜਦੋਂ ਬੈਠ ਜਾਂਦਾ ਆ ਜਿੱਥੇ, ਪਰ ਉਹ ਪਰਿਵਾਰ ਨੂੰ ਉਸ ਤੋਂ ਵੀ ਜਾਣੀ ਕਈ ਤਰ੍ਹਾਂ ਦੀਆਂ ਮੁਸ਼ਕਿਲਾਂ ਦਾ ਇੱਕੋ ਵਾਰ ਸਾਹਮਣਾ ਕਰਨਾ ਪੈ ਜਾਂਦਾ ਆ। ਤੇ ਸਾਡੇ ਘਰ ਪਰਿਵਾਰ ਵਿੱਚ ਕੋਈ ਜਾਣੀ ਇਹਨਾਂ ਕੋਈ ਪੜ੍ਹੀ ਲਿਖੀ ਫੈਮਿਲੀ ਨਹੀਂ ਆ, ਜਾਂ ਜਿਸ ਨੂੰ ਇਹਨਾਂ ਚੀਜ਼ਾਂ ਦੀ ਸਮਝ ਹੋਵੇ ਉਸ ਪੱਧਰ 'ਤੇ ਵੀ ਕਿੱਥੇ ਜਾਣਾ ਜਾਂ ਕਿਵੇਂ ਕਰਨਾ ਜਾਂ ਕਿਵੇਂ ਡੀਲ ਕਰਨੀ ਕਿਹਦੇ ਨਾਲ, ਕੋਈ ਇਸ ਤਰ੍ਹਾਂ ਦਾ ਜਾਣੀ ਕੋਈ ਵੀ ਨਹੀਂ ਸੀਗਾ। ਪਰ ਫਿਰ ਵੀ ਸਾਡੇ ਪਿੰਡ ਦੀ ਪੰਚਾਇਤ ਨੇ ਵਧੀਆ ਸਾਥ ਦਿੱਤਾ, ਸਾਡੇ ਮਾਤਾ ਦੇ ਨਾਲ ਵਧੀਆ ਸਹਿਯੋਗ ਕੀਤਾ, ਜਿੱਥੇ ਵੀ ਜਾਣੀ ਜਾਣ ਦੀ ਲੋ- ਜ਼ਰੂਰਤ ਪਈ ਉਹ ਗਏ। ਪਰ ਜਦੋਂ ਕਹਿ ਦਿੰਦੇ ਹੁੰਦੇ ਨੇ ਵੀ ਧਾਰ ਹੀ ਲਿਆ ਸੀ ਪੁਲਿਸ ਨੇ ਵੀ ਨਹੀਂ ਇਹ ਕੇਸ ਦੇ ਵਿੱਚ ਕੁਛ ਵੀ ਜਾਣੀ ਆਪਾਂ ਕਰਨਾ, ਤਾਂ ਉਹ ਫਿਰ ਹਰ ਪਾਸਿਓਂ ਨਿਰਾਸ਼ ਹੋ ਕੇ ਹੀ ਮੁੜਦੇ ਰਹੇ। ਅਤੇ ਉਸ ਤੋਂ ਬਾਅਦ ਜਾਣੀ ਇਸ ਸਮੇਂ ਦੌਰਾਨ ਹੀ ਜਾਣੀ ਮੈਂ ਜਿਵੇਂ ਦੱਸਿਆ ਵੀ ਬਾਈ ਤੇਈ ਮਈ ਨੂੰ ਫੜ ਹੁੰਦਾ ਆ, ਅਤੇ ਉਸ ਤੋਂ ਬਾਅਦ ਤਕਰੀਬਨ ਚਾਰ ਪੰਜ ਮਹੀਨੇ ਦੇ ਸਮੇਂ ਦੇ ਬਾਅਦ ਦਸੰਬਰ ਅਠਾਰਾਂ ਦਸੰਬਰ ਨੂੰ ਮੇਰੇ ਦਾਦਾ ਜੀ ਅਤੇ ਉਸ ਤੋਂ ਬਾਅਦ ਪੰਜ ਦਿਨ ਬਾਅਦ ਮੇਰੇ ਫਾਦਰ ਸਾਹਿਬ ਉਹ ਵੀ ਚੜ੍ਹਾਈ ਕਰ ਜਾਂਦੇ ਨੇ। ਅਤੇ ਪਰਿਵਾਰ ਇੱਕੋ ਸਮੇਂ ਹੀ ਜਾਣੀ ਕਈ ਤਰ੍ਹਾਂ ਦੀਆਂ ਚੁਣੌਤੀਆਂ ਦੇ ਵਿੱਚ ਘਿਰ ਗਿਆ ਸੀ। ਅਤੇ ਫਿਰ ਉਹ ਘਰ ਦੇ ਵਿੱਚ ਮਾਤਾ ਇਕੱਲੇ ਰਹਿ ਗਏ ਸੀ, ਇੱਕ ਭੈਣ ਸੀ ਮੇਰੀ ਛੋਟੇ ਅਤੇ ਵਾਈਫ ਸੀ, ਅਤੇ ਉਹ ਪਰ ਲੇਡੀਜ਼ ਜਿਵੇਂ ਹੁਣ ਆਪਾਂ ਨੂੰ ਪਤਾ ਹੀ ਆ ਵੀ ਬੜਾ ਔਖਾ ਹੁੰਦਾ ਸਰਵਾਈਵ ਕਰਨਾ ਇੱਕ, ਪਰ ਫਿਰ ਵੀ ਚਲੋ ਮਾਤਾ ਮੇਰੇ ਹਿੰਮਤ ਵਾਲੇ ਸੀਗੇ ਅਤੇ ਉਹਨਾਂ ਨੇ ਕਾਫੀ ਪਹੁੰਚ ਕੀਤੀ, ਜਿੱਥੇ ਉਹ ਹਰ ਮੁਲਾਕਾਤ 'ਤੇ ਪਹੁੰਚਦੇ ਰਹੇ। ਅਤੇ ਉਸ ਤੋਂ ਇਲਾਵਾ ਫਿਰ ਉਹ ਜਿੱਥੇ ਥਾਣੇ ਕਚਹਿਰੀਆਂ ਦੇ ਵਿੱਚ, ਕੋਰਟ ਦੇ ਵਿੱਚ ਪ੍ਰੋਪਰ ਪਹੁੰਚਦੇ।
ਮੁਲਾਕਾਤ ਤੁਹਾਡੀ ਸੌਖੀ ਕਰਾ ਦਿੰਦੇ ਸੀ?
ਮੁਲਾਕਾਤ ਸਾਡੀ ਵਧੀਆ ਹੋ ਜਾਂਦੀ ਸੀ ਹਫ਼ਤੇ ਵਿੱਚ ਦੋ ਦਿਨ, ਪਰ ਫਿਰ ਵੀ ਇੱਕ ਲੰਬਾ ਸਫ਼ਰ ਜਾਣੀ ਇੱਥੋਂ ਨਵਾਂ ਸ਼ਹਿਰ ਤੋਂ ਨਾਭੇ ਦਾ ਢਾਈ ਤਿੰਨ ਘੰਟੇ ਦਾ ਸਫ਼ਰ ਬੱਸ ਦੇ ਵਿੱਚ ਕਰਨਾ ਬਹੁਤ ਔਖਾ ਹੋ ਜਾਂਦਾ ਪਰਿਵਾਰ ਦੇ ਲਈ। ਅਤੇ ਘਰ ਪਿੱਛੇ ਜਦੋਂ ਘਰ ਵੀ ਬਿਲਕੁਲ ਘਰ ਸੁੰਨਾ ਛੱਡਣਾ ਵੀ ਔਖਾ ਹੋ ਜਾਂਦਾ ਆ ਵੀ ਸਾਡੇ ਕੋਲ ਪਸ਼ੂ ਡੰਗਰ ਸੀਗੇ, ਉਹ ਬੜਾ ਜਾਣੀ ਇੱਕ ਉਹ ਔਖਾ ਸਮਾਂ ਉਹਨਾਂ ਨੇ ਕੱਟਿਆ। ਘਰ ਚਲਾਉਣ ਦੇ ਵਿੱਚ ਜਾਣੀ ਬਾਅਦ ਵਿੱਚ ਮੇਰੀ ਮਾਤਾ ਚਲੋ ਕਾਫੀ ਹਿੰਮਤ ਵਾਲੇ ਨੇ ਅਤੇ ਉਹ ਪਸ਼ੂ ਰੱਖੇ ਹੋਏ ਸੀਗੇ ਅਤੇ ਪਸ਼ੂ ਰੱਖੇ ਹੋਏ ਸੀਗੇ ਅਤੇ ਪਸ਼ੂਆਂ ਦੇ ਸਿਰ 'ਤੇ ਦੁੱਧ ਪਾ ਕੇ ਗੁਜ਼ਾਰਾ ਕਰਦੇ ਉਹ। ਕੁਛ ਖੇਤੀਬਾੜੀ ਸੀ ਸਾਡੀ ਠੇਕੇ 'ਤੇ, ਅਤੇ ਉੱਥੋਂ ਜੋ ਕੁਛ ਵੀ ਮਿਲਦਾ, ਪਰ ਉਹ ਬੜਾ ਔਖਾ ਸਮਾਂ ਸੀ। ਪਰ ਉਹ ਜੋ ਵੀ ਸੀ ਜਾਣੀ ਉਹ ਜੇਲ੍ਹ ਖ- ਸਾਰਾ ਕੇਸ ਦੇ ਉੱਤੇ ਜੇਲ੍ਹ 'ਚ ਜਾਣੀ ਮੁਲਾਕਾਤਾਂ ਦੇ ਉੱਤੇ ਜਾਂ ਹੋਰ ਚੀਜ਼ਾਂ ਦੇ ਉੱਤੇ ਹੀ ਲੱਗ ਰਿਹਾ ਸੀ। ਪਰ ਸੋ ਇਸੇ ਸਮੇਂ ਦੇ ਦੌਰਾਨ ਫਿਰ ਆਪਣੇ Sikh Relief ਵਾਲੇ ਭਾਈ ਸਰਦਾਰ ਬਲਬੀਰ ਸਿੰਘ ਜੀ ਬੈਂਸ, ਉਹਨਾਂ ਨੇ ਜੋ ਕਾਫੀ ਉੱਦਮ ਕੀਤਾ, ਹਿੰਮਤ ਕੀਤੀ ਅਤੇ ਉਹਨਾਂ ਨੇ ਪਰਿਵਾਰ ਦੇ ਨਾਲ ਸੰਪਰਕ ਬਣਾਇਆ। ਭਾਈ ਪਰਮਿੰਦਰ ਸਿੰਘ ਅਮਲੋਹ ਅਤੇ ਭੈਣ ਕੁਲਵਿੰਦਰ ਕੌਰ ਜੋ ਐਡਵੋਕੇਟ ਨੇ, ਉਹਨਾਂ ਦੇ ਥਰੂ ਉਹਨਾਂ ਨੇ ਫਿਰ ਸਾਡੇ ਕੇਸ ਨੂੰ ਇੱਕ ਸੇਧ ਦਿੱਤੀ। ਯਾਨੀ ਕਾਫੀ ਕੁਛ ਉਹਨਾਂ ਚੀਜ਼ਾਂ ਮਾਤਾ ਦੇ ਲਈ ਵੀ ਸੌਖੀਆਂ ਹੋਈਆਂ, ਮੇਰੇ ਲਈ ਵੀ ਸੌਖੀਆਂ ਹੋਈਆਂ ਅਤੇ ਉਹ ਪਰਿਵਾਰ ਨੂੰ ਯਾਨੀ ਇੱਕ ਆਸ ਦੀ ਸੀ। Sikh Relief ਦੇ ਜਿਹੜਾ ਅਪਰੋਚ ਕਰਨ ਤੋਂ ਬਾਅਦ, ਕਿਉਂਕਿ ਸਾਡੇ ਪਰਿਵਾਰ ਨੂੰ ਤਾਂ ਇਸ ਸਮੇਂ ਤੱਕ ਕੁਛ ਵੀ ਪਤਾ ਨਹੀਂ ਸੀ ਵੀ ਕੋਈ Sikh Relief ਨਾਮ ਦੀ ਸੰਸਥਾ ਹੈ ਜਾਂ ਕਿਵੇਂ ਵੀ ਆ, ਪਰ ਇਹਨਾਂ ਨੇ ਖੁਦ ਅਪਰੋਚ ਕੀਤੀ ਅਤੇ ਅਪਰੋਚ ਕਰਨ ਤੋਂ ਬਾਅਦ ਕਾਫੀ ਚੀਜ਼ਾਂ ਸਾਡੇ ਲਈ ਸੌਖੀਆਂ ਹੋਈਆਂ। ਚਲੋ ਜੋ ਦਾ ਸਫ਼ਰ ਤਾਂ ਇੱਕ ਲੰਬਾ ਰਿਹਾ ਹੀ ਰਿਹਾ, ਪਰ ਉਹਦੇ ਵਿੱਚ ਜਾਣੀ ਕਾਫੀ ਜਦੋਂ ਤੁਹਾਨੂੰ ਇੱਕ ਹੌਸਲਾ ਮਿਲ ਜਾਂਦਾ ਹੈ, ਨਾਲ ਕੁਛ ਇੱਕ ਪੋਜ਼ੀਟਿਵ ਚੀਜ਼ਾਂ ਮਿਲ ਜਾਂਦੀਆਂ ਨੇ ਵੀ ਹਾਂ ਬਈ ਅਸੀਂ ਹੈਗੇ ਹਾਂ ਤੁਹਾਡੇ ਨਾਲ ਹਰ ਤਰ੍ਹਾਂ। ਉਹਨਾਂ ਨੇ ਕੇਸ ਦੇ ਵਿੱਚ ਕਾਫੀ ਮਦਦ ਕੀਤੀ ਪਰਸਨਲ ਬਿਹਾਫ 'ਤੇ। ਉਹਨਾਂ ਨੇ ਭੈਣ ਕੁਲਵਿੰਦਰ ਕੌਰ ਉਹਨਾਂ ਨੇ ਐਡਵੋਕੇਟ ਜੋ ਨੇ, ਉਹਨਾਂ ਨੇ ਪਰਸਨਲੀ ਜਾਣੀ ਇਸ ਕੇਸ ਨੂੰ ਲਿਆ ਅਤੇ ਕਾਫੀ ਚੀਜ਼ਾਂ ਉਹਨਾਂ ਨੇ ਖੁਦ ਜਾਣੀ ਕੀਤੀਆਂ। ਸਾਡੇ ਕੇਸ ਦੇ ਵਿੱਚ ਪਹਿਲਾਂ ਤਾਂ ਸਾਡੇ ਪਰਿਵਾਰ ਨੇ ਜਿਵੇਂ ਹੁਣ ਆਪਣੀ ਪਹੁੰਚ ਦੇ ਮੁਤਾਬਕ ਨਵਾਂ ਸ਼ਹਿਰ ਦੇ ਲੋਕਲ ਵਕੀਲ ਕੀਤੇ, ਪਰ ਫਿਰ ਜਦੋਂ Sikh Relief ਵੱਲੋਂ ਜਾਣੀ ਕੇਸ ਨੂੰ ਪੜ੍ਹ ਕੇ ਜਾਂ ਉਹਨਾਂ ਦੇ ਵਕੀਲਾਂ ਵੱਲੋਂ, ਕੁਲਵਿੰਦਰ ਕੌਰ ਉਹਨਾਂ ਵੱਲੋਂ ਪੜ੍ਹ ਕੇ, ਪਰਮਿੰਦਰ ਸਿੰਘ ਉਹਨਾਂ ਵੱਲੋਂ ਪੜ੍ਹ ਕੇ, ਜਾਣੀ ਉਹਨਾਂ ਨੇ ਫਿਰ ਕੇਸ ਨੂੰ ਵਾਚਿਆ ਕਿ ਕਿਸ ਤਰੀਕੇ ਨਾਲ ਇਹ ਕੇਸ ਨੂੰ ਉਲਝਾਇਆ ਜਾ ਰਿਹਾ ਆ ਪੁਲਿਸ ਵੱਲੋਂ ਜਾਂ ਕਿਸ ਤਰੀਕੇ ਨਾਲ ਇਹ ਚੀਜ਼ਾਂ ਨੂੰ ਇੱਕ ਵੱਖਰੀ ਸ਼ੇਪ ਦਿੱਤੀ ਜਾ ਰਹੀ ਹੈ। ਫਿਰ ਉਹਨਾਂ ਨੇ ਬੜੇ ਹੀ ਸੀਨੀਅਰ ਵਕੀਲ ਸਰਦਾਰ ਸਰਬਜੀਤ ਸਿੰਘ ਬੈਂਸ ਅਤੇ ਹਾਈ ਕੋਰਟ ਦੇ ਵਕੀਲ ਰਜਵਿੰਦਰ ਸਿੰਘ ਜੀ ਬੈਂਸ, ਉਹਨਾਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਰਹਿ ਕੇ ਅਤੇ ਇਸ ਕੇਸ ਨੂੰ ਯਾਨੀ ਖੁਦ ਹੈਂਡਲ ਕੀਤਾ ਉਹਨਾਂ ਨੇ। ਸਰਦਾਰ ਹਾਈ ਕੋਰਟ ਦੇ ਵਕੀਲ ਰਾਜਵਿੰਦਰ ਸਿੰਘ ਹੋਣਾ ਖੁਦ ਜਾਣੀ ਇੱਥੇ ਨਵਾਂ ਸ਼ਹਿਰ ਤਰੀਕ ਦੇ ਉੱਤੇ ਸੈਸ਼ਨ ਕੋਰਟ ਦੇ ਵਿੱਚ ਆਉਂਦੇ ਰਹੇ। ਸਰਬਜੀਤ ਸਿੰਘ ਬੈਂਸ ਉਹ ਨਿਰੰਤਰ ਇੱਥੇ ਪਹੁੰਚਦੇ ਰਹੇ। ਕਾਫੀ ਜਾਣੀ ਉਹਨਾਂ ਨੇ ਫਿਰ ਇਸ ਕੇਸ ਨੂੰ ਜਾਣੀ ਵਧੀਆ ਵਰਕ ਕੀਤਾ। ਪਰ ਉਹ ਵਕੀਲਾਂ ਦੀ ਇੰਨੀ ਮਿਹਨਤ ਤੋਂ ਬਾਅਦ ਵੀ, ਜਿਵੇਂ ਵੀ ਕਹਿ ਲਓ ਵੀ ਵਕੀਲਾਂ ਨੇ ਆਪਣੇ ਵੱਲੋਂ ਹਰ ਤਰ੍ਹਾਂ ਦੀ ਵਾਹ ਲਾਈ, ਹਾਈ ਕੋਰਟ ਦੇ ਵਕੀਲਾਂ ਵੱਲੋਂ ਇੱਕ ਸ- ਸਰਬਜੀਤ ਸਿੰਘ ਹੁਣੀ ਬੜੇ ਖੁਦ ਜਾਣੀ ਇੱਕ ਉਹਨਾਂ ਨੇ ਦੇਸ਼ ਧਰੋਹ ਦੇ ਕੇਸ, ਟਾਡਾ ਦੇ ਕੇਸ ਲੜੇ ਨੇ, ਉਹਨਾਂ ਵੱਲੋਂ ਜਾਣੀ ਪੂਰੀ ਮਿਹਨਤ ਕੀਤੀ ਗਈ। ਪਰ ਜਿਵੇਂ ਕਹਿ ਲਓ ਬਈ ਪੁਲਿਸ ਵੱਲੋਂ ਜਾਂ ਏਜੰਸੀਆਂ ਵੱਲੋਂ ਇਹ ਧਾਰ ਹੀ ਲਿਆ ਗਿਆ ਸੀ ਇਸ ਕੇਸ ਨੂੰ, ਜਾਣੀ ਪਹਿਲੇ ਦਿਨ ਤੋਂ ਹੀ ਇੰਨਾ ਕੁ ਜਾਣੀ ਕੰਪਲੀਕੇਟਡ ਕਰ ਦਿੱਤਾ ਸੀ ਵੀ ਇਸ ਕੇਸ ਨੂੰ ਉਲਝਾ ਕੇ ਰੱਖਣਾ ਆ। ਸੋ ਉਹ ਚੀਜ਼ਾਂ ਨੂੰ ਲੈ ਕੇ ਉਹ ਕਿਤੇ ਨਾ ਕਿਤੇ ਕੋਰਟ ਵਿੱਚ ਵੀ ਸਹੀ ਚੀਜ਼ਾਂ ਸਾਹਮਣੇ ਨਹੀਂ ਆਈਆਂ। ਸੋ ਉਹ ਕੇਸ ਨੂੰ ਜਾਣੀ ਇੱਕ ਵੱਖਰੇ ਤਰੀਕੇ ਨਾਲ ਜਾਣੀ ਬੁਣਿਆ ਗਿਆ ਵੀ ਇੱਕ ਸਿਰਫ ਕੋਈ ਵੈਪਨ ਦੀ ਰਿਕਵਰੀ ਨਹੀਂ, ਕੋਈ ਕੁਛ ਵੀ ਹੈ ਨਹੀਂ, ਕੋਈ ਵਾਰਦਾਤ ਨਹੀਂ, ਅਤੇ ਸਿਰਫ ਇੱਕ ਮਹਿਜ ਕਿਤਾਬਾਂ ਦੇ ਆਧਾਰ 'ਤੇ, ਕੁਛ ਫੇਸਬੁੱਕ ਦੇ ਆਧਾਰ 'ਤੇ ਜਾਣੀ ਕੇਸ ਨੂੰ ਬੜਾ ਹੀ ਜਾਣੀ ਇੱਕ ਹਊਆ ਬਣਾ ਕੇ ਕੋਰਟ ਨੇ ਵੀ ਜਾਣੀ ਇੱਕ ਸੌ ਇੱਕੀ ਧਾਰਾ ਦੇ ਵਿੱਚ, ਆਈ ਪੀ ਸੀ ਇੱਕ ਸੌ ਇੱਕੀ ਵਿੱਚ ਵੀਹ ਸਾਲ ਦੀ ਸਜ਼ਾ ਅਤੇ ਇੱਕ ਸੌ ਇੱਕੀ ਆਈ ਆਈ ਪੀ ਸੀ ਇੱਕ ਸੌ ਇੱਕੀ ਏ ਦੇ ਵਿੱਚ ਦਸ ਸਾਲ ਦੀ ਸਜ਼ਾ ਕੀਤੀ। ਸੋ ਉਹ ਬੜਾ ਖੁਦ ਵਕੀਲਾਂ ਦੇ ਲਈ ਵੀ, ਜਿਹੜੇ ਹੋਰ ਵੀ ਵੱਡੇ ਵਕੀਲ ਸੀ ਉਹਨਾਂ ਲਈ ਵੀ ਇੱਕ ਬੜਾ ਅਚੰਭੇ ਵਾਲਾ ਫੈਸਲਾ ਸੀ ਵੀ ਕੇਸ ਦੇ ਵਿੱਚ ਜਦੋਂ, ਕਿਉਂਕਿ ਜਦੋਂ ਵੀ ਕੋਈ ਵੀ ਵਕੀਲ ਕੇਸ ਪੜ੍ਹਦਾ ਤਾਂ ਉਹ ਇਹੀ ਹਮੇਸ਼ਾ ਇਹੀ ਹੌਸਲਾ ਦਿੰਦਾ ਵੀ ਇਹ ਕੇਸ ਦੇ ਵਿੱਚ ਕੁਛ ਵੀ ਐਡਾ ਵੱਡਾ ਨਹੀਂ ਆ, ਅਤੇ ਪਰ ਫਿਰ ਵੀ ਪੁਲਿਸ ਦੇ ਦਬਾਅ ਜਾਂ ਏਜੰਸੀਆਂ ਦੇ ਦਬਾਅ ਦੇ ਹੇਠ ਇਹ ਕੇਸ ਦੇ ਵਿੱਚ ਬਹੁਤ ਹੀ ਜਾਣੀ ਇੱਕ ਹੈਰਾਨ ਕਰਨ ਵਾਲਾ ਅਤੇ ਬੜਾ ਹੀ ਅਚੰਭੇ ਵਾਲਾ ਜਾਣੀ ਫੈਸਲਾ ਆਇਆ। ਸੋ ਜਿਵੇਂ ਕਿ ਮੈਂ ਦੱਸਿਆ ਕਿ ਵਕੀਲਾਂ ਦੇ ਲਈ ਖੁਦ ਇੱਕ ਜਾਣੀ ਬਹੁਤ ਵੱਡਾ ਫੈਸਲਾ ਸੀ, ਉਹਨਾਂ ਲਈ ਜਾਣੀ ਇੱਕ ਅਚੰਭੇ ਵਾਲਾ ਗਲਤ ਫੈਸਲਾ ਸੀ, ਵੱਡਾ ਫੈਸਲਾ ਸੀ ਵੀ ਸੋ ਉਹਦੇ ਨਾਲ ਪੂਰੇ ਜਾਣੀ ਕਿਤੇ ਨਾ ਕਿਤੇ ਸਿੱਖ ਕੌਮ ਦੇ ਵਿੱਚ ਜਾਣੀ ਇੱਕ ਬੜੀ ਲਹਿਰ ਉੱਠੀ ਵੀ ਇਹ ਕਿਵੇਂ ਐਡਾ ਵੱਡਾ ਜਾਣੀ ਵੀ ਕੇਸ ਨੂੰ ਕੀਤਾ ਗਿਆ, ਵੀ ਇੱਕ ਕਾਫੀ ਲੰਬੇ ਸਮੇਂ ਦੇ ਬਾਅਦ ਜਿਵੇਂ ਜਿੱਥੇ ਪਹਿਲਾਂ ਹੀ ਜਾਣੀ ਸਜ਼ਾ ਪੂਰੀਆਂ ਕਰਕੇ ਸਿੰਘ ਜਾਣੀ ਜੇਲ੍ਹਾਂ ਦੇ ਵਿੱਚ ਬੈਠੇ ਆ, ਅਤੇ ਉੱਥੇ ਹੋਰ ਜਾਣੀ ਇੱਕ ਸਿਰਫ ਮਹਿਜ ਕਿਤਾਬਾਂ ਰੱਖਣ ਦੇ ਦੋਸ਼ ਦੇ ਵਿੱਚ ਤੀਹ ਤੀਹ ਸਾਲ ਦੀ ਸਜ਼ਾ ਸੁਣਾਈ ਜਾ ਰਹੀ ਆ। ਤਾਂ ਉਹ ਬੜਾ ਹੀ ਜਾਣੀ ਇੱਕ ਸਿੱਖ ਸੰਸਥਾਵਾਂ ਵੱਲੋਂ ਵੀ ਜਾਣੀ ਹਾਅ ਦਾ ਨਾਅਰਾ ਮਾਰਿਆ ਗਿਆ, ਰੋਸ ਪ੍ਰਗਟ ਕੀਤਾ ਗਿਆ। ਇੱਥੇ ਨਵਾਂ ਸ਼ਹਿਰ ਕੋਰਟ ਦੇ ਵਿੱਚ ਲਗਾਤਾਰ ਰੋਸ ਪ੍ਰਦਰਸ਼ਨ, ਧਰਨੇ ਕੀਤੇ ਗਏ, ਮੁਜ਼ਾਹਰੇ ਕੀਤੇ ਗਏ। ਸਿੱਖ ਸੰਸਥਾ ਤੋਂ ਇਲਾਵਾ ਵੀ ਜਾਣੀ ਹੋਰ ਵੀ ਜਿਹੜੀਆਂ ਮਨੁੱਖੀ ਅਧਿਕਾਰਾਂ ਲਈ ਜਥੇਬੰਦੀਆਂ ਲੜ ਰਹੀਆਂ ਨੇ, ਉਹਨਾਂ ਵੱਲੋਂ ਵੀ ਜਾਣੀ ਲਗਾਤਾਰ ਇਸ ਕੇਸ ਨੂੰ ਲੈ ਕੇ, ਸੁਖਪਾਲ ਸਿੰਘ ਖਹਿਰਾ ਵੱਲੋਂ ਇਸ ਕੇਸ ਨੂੰ ਲੈ ਕੇ ਸਵਾਲ ਉਠਾਏ ਗਏ, ਪਰ ਕਿਸੇ ਦਾ ਕੋਈ ਡਾਢਿਆਂ ਅੱਗੇ ਕੋਈ ਜ਼ੋਰ ਨਹੀਂ ਚੱਲਿਆ। ਦੇਖੋ, ਜੇਲ੍ਹ ਦੇ ਵਿੱਚ ਨਾ ਬੰਦਾ ਕਿਤੇ ਨਾ ਕਿਤੇ ਨਿਰਾਸ਼ਾ ਦੇ ਵਿੱਚ ਤਾਂ ਜਾਂਦਾ ਹੀ ਆ। ਚਲੋ ਉਹ ਭਾਵੇਂ ਅਸੀਂ ਗੁਰੂ ਮਹਾਰਾਜ ਦੇ ਭਾਣੇ ਵਿੱਚ ਰਹਿ ਕੇ ਸਮਾਂ ਬਤੀਤ ਕੀਤਾ, ਪਰ ਫਿਰ ਵੀ ਕਿਤੇ ਨਾ ਕਿਤੇ ਨਿਰਾਸ਼ਾ ਸਾਡੇ ਮਨਾਂ 'ਤੇ ਭਾਰੂ ਹੁੰਦੀ ਅਤੇ ਅਸੀਂ ਸੋਚਦੇ ਵੀ ਅਸੀਂ ਕੋਈ ਐਡਾ ਗੁਨਾਹ ਕੀਤਾ ਵੀ ਨਹੀਂ ਆ ਅਤੇ ਕੋਈ ਵਾਰਦਾਤ ਨਹੀਂ ਕੀਤੀ, ਕੋਈ ਕੁਛ ਨਹੀਂ ਐਵੇਂ ਦਾ ਕੀਤਾ, ਪਰ ਫਿਰ ਵੀ ਜਾਣੀ ਐਡੀ ਲੰਬੀ ਸਜ਼ਾ, ਸੋ ਇਹ ਕਿਵੇਂ ਖਤਮ ਹੋਊਗੀ? ਸੋ ਅਤੇ ਪਰਿਵਾਰ ਜਾਣੀ ਇੱਕ ਵੱਖਰੇ ਤੌਰ 'ਤੇ ਜਾਣੀ ਇਸ ਚੀਜ਼ ਨੂੰ ਸਫਰ ਕਰ ਰਿਹਾ ਸੀ। ਪਰਿਵਾਰ ਦੀਆਂ ਜਾਣੀ ਚੁਣੌਤੀਆਂ ਘਟਣ ਦੀ ਬਜਾਏ ਦਿਨੋਂ ਦਿਨ ਵਧੀ ਰਹੀਆਂ ਸੀ ਫਾਈਨੈਂਸ਼ੀਅਲੀ ਜਾਣੀ ਭਾਵੇਂ ਚਲੋ ਹਾਲਾਂਕਿ ਸਿੱਖ ਸੰਸਥਾ Sikh Relief ਵੱਲੋਂ ਲਗਾਤਾਰ ਮਦਦ ਕੀਤੀ ਜਾ ਰਹੀ ਸੀ। ਤੋ ਇਸੇ ਸਮੇਂ ਦੇ ਦੌਰਾਨ ਮੇਰੀ ਭੈਣ ਦਾ ਵੀ ਵਿਆਹ ਹੋਇਆ ਅਤੇ ਪਰਿਵਾਰ ਦੇ ਵਿੱਚ ਮੈਂ ਇਕੱਲਾ ਜਾਣੀ ਸੀ, ਆਪਣਾ ਭਰਾ ਭਰਾ ਸੀ। ਮੇਰੇ ਫਾਦਰ ਸਾਹਿਬ ਜਿਵੇਂ ਦੱਸਿਆ ਪਹਿਲਾਂ ਡੈਥ ਹੋ ਗਈ ਸੀ, ਦਾਦਾ ਦੀ ਡੈਥ ਹੋ ਗਈ ਸੀ ਅਤੇ ਮੈਂ ਜੇਲ੍ਹ ਵਿੱਚ ਸੀ। ਸੋ ਉਹ ਚੀਜ਼ਾਂ ਜਾਣੀ ਪਰਿਵਾਰ ਦੇ ਲਈ ਬੜੀਆਂ ਦੁੱਖ ਵਾਲੀਆਂ ਸੀ, ਔਖਾ ਸਮਾਂ ਸੀ। ਅਤੇ ਸੋ ਉਹਨਾਂ ਚੀਜ਼ਾਂ ਨੂੰ ਵੇਖ ਕੇ ਜਾਣੀ ਜਦੋਂ ਇੰਨੀਆਂ ਚੀਜ਼ਾਂ ਆਲੇ ਦੁਆਲੇ ਬੰਦੇ ਦੇ ਚੱਲ ਰਹੀਆਂ ਹੋਣ ਤਾਂ ਉਹਨਾਂ ਨੂੰ ਦੇਖ ਕੇ ਫਿਰ ਐਵੇਂ ਲੱਗਦਾ ਸੀ ਕਦੇ ਕਦੇ ਵੀ ਇਹ ਸਫ਼ਰ ਕਦੋਂ ਮੁੱਕੂਗਾ ਜਾਂ ਕਿਵੇਂ ਮੁੱਕੂਗਾ, ਮੁੱਕੇਗਾ ਵੀ। ਇਸ ਤਰ੍ਹਾਂ ਦੇ ਕਈ ਜਾਣੀ ਸਵਾਲ ਮਨ ਵਿੱਚ ਬੰਦੇ ਦੇ ਆਉਂਦੇ ਆ। ਪਰ ਉੱਥੇ ਜੇਲ੍ਹ ਦੇ ਵਿੱਚ ਕਾਫੀ ਭਾਣੇ ਵਾਲੇ ਰੱਬੀ ਗੁਰੂ ਮਹਾਰਾਜ ਦੇ ਭਾਣੇ ਵਾਲੇ ਸਿੰਘ ਜਿਨ੍ਹਾਂ ਦੇ ਨਾਲ ਅਸੀਂ ਰਹੇ ਜਾਂ ਸੰਗਤ ਮਿਲੀ ਜਿਨ੍ਹਾਂ ਦੀ, ਸੋ ਕਦੇ ਇਹ ਚੀਜ਼ਾਂ ਭਾਰੂ ਨਹੀਂ ਹੋਣ ਦਿੱਤੀਆਂ ਮਨ ਦੇ ਉੱਤੇ। ਤਕਰੀਬਨ ਸਾਢੇ ਛੇ ਸਾਲ ਲਗਾਤਾਰ ਜੇਲ੍ਹ ਕੱਟਣ ਦੇ ਬਾਅਦ ਚੌਵੀ ਜਨਵਰੀ ਦੋ ਹਜ਼ਾਰ ਬਾਈ ਨੂੰ ਮੇਰੀ ਜ਼ਮਾਨਤ ਹੋਈ ਅਤੇ ਫਿਰ ਉਸ ਤੋਂ ਬਾਅਦ ਕਾਗਜ਼ੀ ਕਾਰਵਾਈ ਕਰਦਿਆਂ ਇੱਕ ਫਰਵਰੀ ਦੋ ਹਜ਼ਾਰ ਬਾਈ ਨੂੰ ਮੇਰੀ ਜਿਵੇਂ ਰਿਹਾਈ ਹੋਈ। ਸਾਡੀ ਜ਼ਮਾਨਤ ਜਿਹੜੀ ਮੇਰੀ ਜ਼ਮਾਨਤ ਆ ਉਹ ਆਪਣੇ ਰਜਵਿੰਦਰ ਸਿੰਘ ਬੈਂਸ ਹਾਈ ਕੋਰਟ ਉਹਨਾਂ ਦੇ ਵੱਲੋਂ ਜਾਣੀ ਲਾਈ ਗਈ ਸੀ ਅਤੇ ਕਾਫੀ ਜਾਣੀ ਤਕਰੀਬਨ ਚਾਰ ਪੰਜ ਮਹੀਨੇ ਦੀਆਂ ਤਰੀਕਾਂ ਤੋਂ ਬਾਅਦ, ਕਾਫੀ ਅਪ ਡਾਊਨ ਆਉਣ ਤੋਂ ਬਾਅਦ ਜਾਣੀ ਇਹ ਸਾਨੂੰ ਜ਼ਮਾਨਤ ਕਾਫੀ ਜਾਣੀ ਲੰਬੇ ਸਮੇਂ ਬਾਅਦ ਜਾਣੀ ਮਿਲੀ ਸੀ। ਸੋ ਇਸ ਕੇਸ ਨੂੰ ਜਿਵੇਂ ਪਹਿਲਾਂ ਮੈਂ ਦੱਸਿਆ ਵੀ Sikh Relief ਨੇ ਖੁਦ ਜਾਣੀ ਕਾਫੀ ਇਸ ਚੀਜ਼ 'ਤੇ ਵਰਕ ਕੀਤਾ। ਪਰਮਿੰਦਰ ਸਿੰਘ ਮਲੋਹ ਅਤੇ ਭੈਣ ਕੁਲਵਿੰਦਰ ਕੌਰ ਹੋਣਾ ਵੱਲੋਂ ਨਿੱਜੀ ਤੌਰ 'ਤੇ ਕੇਸ ਨੂੰ ਲਿਆ ਗਿਆ ਅਤੇ ਉਹਨਾਂ ਨੇ ਫਿਰ ਰਾਜਵਿੰਦਰ ਸਿੰਘ ਉਹਨਾਂ ਨਾਲ, ਬੈਂਸ ਸਾਹਿਬ ਨਾਲ ਮਿਲ ਕੇ ਇਸ ਕੇਸ ਦੇ ਵਿੱਚ ਉਹਨੇ ਕਾਫੀ ਕੰਮ ਲੰਬਾ ਸਮਾਂ ਕੰਮ ਕੀਤਾ ਅਤੇ ਫਿਰ ਉਹਨਾਂ ਦੀ ਮਿਹਨਤ ਨੂੰ ਵੀ ਸਦਕਾ ਅਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਫਿਰ ਸਾਡੀ ਜ਼ਮਾਨਤ ਬਾਈ ਚੌਵੀ ਫਰਵਰੀ ਚੌਵੀ ਸੌਰੀ ਚੌਵੀ ਜਨਵਰੀ ਦੋ ਹਜ਼ਾਰ ਬਾਈ ਨੂੰ ਹੋਈ। ਛੇ ਸਾਢੇ ਛੇ ਸਾਢੇ ਛੇ ਸਾਲ ਤਕਰੀਬਨ ਲਗਾਤਾਰ ਯਾਨੀ ਨਿਰੰਤਰ ਜੇਲ੍ਹ ਕੱਟਣ ਤੋਂ ਬਾਅਦ ਇਹ ਜ਼ਮਾਨਤ ਹੋਈ ਸੀ ਸਾਡੀ। ਤੇ ਜੇਲ੍ਹ ਕੱਟਣ ਤੋਂ ਬਾਅਦ ਫਿਰ ਹੁਣ ਇੱਕ ਲੰਬਾ ਸਮਾਂ ਯਾਨੀ ਜਦੋਂ ਇੱਕ ਪਰਿਵਾਰ ਤੋਂ ਦੂਰ ਰਹਿਣ ਦਾ ਸਮਾਂ ਉਹ ਮੁੱਕਿਆ ਤਾਂ ਫਿਰ ਉਹ ਸਹਿਜੇ ਹੀ ਉਹ ਪਲ ਖੁਸ਼ੀ ਵਾਲੇ ਹੁੰਦੇ ਨੇ। ਅਤੇ ਮੇਰੇ ਪਰਿਵਾਰ ਵਿੱਚ ਜਿਵੇਂ ਦੱਸਿਆ ਕਿ ਭੈਣ ਦਾ ਵਿਆਹ ਹੋ ਚੁੱਕਾ ਸੀ, ਤੂੰ ਆਪਣੇ ਪਰਿਵਾਰ 'ਚ ਸੀ ਅਤੇ ਮੇਰੇ ਘਰ ਵਿੱਚ ਸਿਰਫ ਮੇਰੇ ਨਾਨੀ, ਮੇਰੀ ਮਾਤਾ ਦੋਵੇਂ ਜਣੇ ਰਹਿੰਦੇ ਸੀ। ਸੋ ਕਾਫੀ ਜਾਣੀ ਖੁਸ਼ੀ ਦਾ ਮਾਹੌਲ ਸੀ। ਕਾਫੀ ਜਾਣੀ ਅਰਦਾਸਾਂ ਤੋਂ ਬਾਅਦ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ। ਸੋ ਸਹਿਜੇ ਉਹ ਬਹੁਤ ਵਧੀਆ ਮਾਹੌਲ ਸੀ ਜਾਂ ਵਧੀਆ ਪਲ ਸੀ। ਸੋ ਜਿਵੇਂ ਮੈਂ ਦੱਸਿਆ ਵੀ ਜੇਲ੍ਹ ਤੋਂ ਆਉਣ ਤੋਂ ਬਾਅਦ ਮੈਂ ਲਗਾਤਾਰ ਆਪਣੀ ਜ਼ਿੰਦਗੀ ਨੂੰ ਮੁੜ ਸਹੀ ਜਾਣੀ ਕਰਨ ਦੇ ਲਈ, ਫਾਈਨੈਂਸ਼ੀਅਲੀ ਆਪਣੇ ਪਰਿਵਾਰ ਨੂੰ ਹੈਲਪ ਕਰਨ ਦੇ ਲਈ ਜਾਣੀ ਇੱਕ ਸਰਵਾਈਵ ਕਰ ਰਿਹਾ ਸੀ। ਉਹਦੇ ਵਿੱਚ ਹੀ ਜਾਣੀ Sikh Relief ਵੱਲੋਂ ਮੇਰੇ ਜੇਲ੍ਹ ਤੋਂ ਆਉਣ ਤੋਂ ਉਪਰੰਤ ਮੇਰੀ ਕਾਫੀ ਮਦਦ ਕੀਤੀ ਗਈ ਅਤੇ ਹਜੇ ਵੀ ਮੇਰੇ ਜਿਵੇਂ ਕੇਸ ਚੱਲਦੇ ਨੇ, ਇੱਕ ਨਵਾਂ ਸ਼ਹਿਰ ਵਿੱਚ ਹੀ ਕੇਸ ਚੱਲਦਾ, ਲੋਕਲ ਟਰਾਇਲ, ਅੰਡਰ ਟਰਾਇਲ ਆ ਕੇਸ ਉਹ, ਉਹਦੇ ਵਿੱਚ ਵੀ Sikh Relief ਵੱਲੋਂ ਮੇਰੀ ਜਾਣੀ ਮਦਦ ਕੀਤੀ ਜਾ ਰਹੀ ਆ, ਵਕੀਲ ਦੀ ਫੀਸ ਵਗੈਰਾ ਸੋ ਪੈਰਵਾਈ ਕੀਤੀ ਜਾ ਰਹੀ ਆ ਉਹਨਾਂ ਦੀ ਟੀਮ ਵੱਲੋਂ, ਲੀਗਲ ਟੀਮ ਵੱਲੋਂ ਵੀ। ਅਤੇ ਉਸ ਦੇ ਨਾਲ ਹੀ ਜਾਣੀ ਕੇਸਾਂ ਦੀ ਪੈਰਵਾਈ ਦੇ ਨਾਲ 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 Sikh Relief ਵੱਲੋਂ ਜੇਲ੍ਹ ਤੋਂ ਆਉਣ ਤੋਂ ਬਾਅਦ ਮੇਰੇ ਲਈ ਮੁੜ ਵਸੇਬਾ ਪ੍ਰੋਜੈਕਟ ਜੋ ਉਹਨਾਂ ਦਾ ਹੈਗਾ, ਸੋ ਉਹਦੇ ਤਹਿਤ ਉਹਨਾਂ ਨੇ ਮੈਨੂੰ ਟਰੈਕਟਰ ਲੈ ਕੇ ਦੇਣ ਦੇ ਵਿੱਚ ਕਾਫੀ ਮੇਰੀ ਮਦਦ ਕੀਤੀ। ਜਿਵੇਂ ਕਿ ਟਰੈਕਟਰ ਪਿੱਛੇ ਖੜ੍ਹਾ ਤੁਸੀਂ ਵੇਖ ਹੀ ਰਹੇ ਹੋਗੇ, ਇਹ ਸਿੱਖ ਸਾਰੀਆਂ ਸਿੱਖ ਸੰਗਤਾਂ ਦੀਆਂ ਸਹਿਯੋਗ ਦੇ ਨਾਲ, Sikh Relief ਦੇ ਉੱਦਮ ਦੇ ਨਾਲ ਹੀ ਜਾਣੀ ਇਹ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ। ਸੋ ਉਹਦੇ ਲਈ ਮੈਂ ਬੜਾ ਹੀ ਜਾਣੀ ਸਿੱਖ ਸੰਗਤਾਂ ਦਾ ਵੀ ਧੰਨਵਾਦੀ ਹਾਂ। ਬੰਦੀ ਸਿੰਘਾਂ ਨੂੰ ਜੋ ਜੇਲ੍ਹਾਂ ਦੇ ਵਿੱਚ ਰਿਹਾਈਆਂ ਕਰਕੇ ਆ ਚੁੱਕੇ ਨੇ, ਉਹਨਾਂ ਦੇ ਲਈ ਜਾਣੀ ਇਸ ਤਰ੍ਹਾਂ ਦੇ ਉਪਰਾਲੇ ਕਰਕੇ ਉਹਨਾਂ ਦੀ ਜ਼ਿੰਦਗੀ ਨੂੰ ਇੱਕ ਨਵੀਂ ਜਾਣੀ ਦਿਸ਼ਾ ਦੇਣ ਦੇ ਵਿੱਚ ਉਹਨਾਂ ਦੀ ਹੈਲਪ ਕੀਤੀ ਕਰ ਰਹੇ ਨੇ, ਮਦਦ ਕਰ ਰਹੇ ਨੇ ਲਗਾਤਾਰ। ਚਲੋ ਪਿਛਲੇ ਘਾਟੇ ਕੋਈ ਵੀ ਨਹੀਂ ਪੂਰੇ ਕਰ ਸਕਦਾ, ਉਹ ਗੁਰੂ ਸਾਹਿਬ ਦੇ ਭਾਣੇ ਵਿੱਚ ਹੀ ਹੁੰਦਾ ਹੈ, ਪਰ ਫਿਰ ਵੀ ਜਾਣੀ Sikh Relief ਵਰਗੀ ਸੰਸਥਾ ਜੋ ਲਗਾਤਾਰ ਇੱਕ ਵਿਦੇਸ਼ਾਂ ਵਿੱਚ ਰਹਿ ਕੇ ਜਾਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਵੇਂ ਦੇ ਉਪਰਾਲੇ ਕਰ ਰਹੀ ਆ, ਉਹ ਬਹੁਤ ਹੀ ਸ਼ਲਾਘਾਯੋਗ ਨੇ, ਬਹੁਤ ਹੀ ਚੜ੍ਹਦੀ ਕਲਾ ਵਾਲੇ ਨੇ। ਦਾਸ ਖੁਦ ਜਾਣੀ Sikh Relief ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਭਾਈ ਬਲਬੀਰ ਸਿੰਘ ਬੈਂਸ ਤੇ ਉਹਨਾਂ ਦੇ ਪੰਜਾਬ ਦੇ ਵਿੱਚ ਕੰਮ ਕਰ ਰਹੇ ਪਰਮਿੰਦਰ ਸਿੰਘ ਮਲੋਹ, ਸਭ ਦਾ ਜਾਣੀ ਜੋ ਵੀ ਉਹਨਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਧੰਨਵਾਦੀ ਆ। ਤੇ ਗੁਰੂ ਸਾਹਿਬ ਦੀ ਸਾਡੇ ਹਮੇਸ਼ਾ ਉਹਨਾਂ ਦੀ ਅਰਦਾਸ ਹੈ ਵੀ ਉਹ ਸਮੁੱਚੇ ਸਿੰਘ, ਸਮੁੱਚੀਆਂ ਸੰਗਤਾਂ ਜੋ ਇਹਦੇ ਕੇਸ ਕਾਰਜਾਂ ਵਿੱਚ, ਉਹਨਾਂ Sikh Relief ਦੇ ਕਾਰਜਾਂ ਦੇ ਵਿੱਚ ਹਿੱਸਾ ਪਾ ਰਹੀਆਂ ਨੇ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਸੋ ਸਾਡੀ ਇਹੀ ਅਰਦਾਸ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।